ਕਿਸ ਤਰ੍ਹਾਂ ਜਿਹੜਾ ਬਜ਼ੁਰਗ ਜਿਹੜਾ ਆ ਖੱਡੇ ਦੇ ਵਿੱਚ ਫਸਦਾ ਹੋਇਆ ਨਜ਼ਰ ਆ ਰਿਹਾ, ਜਿੱਥੇ ਗੱਡੀਆਂ ਦੀ ਵਗੈਰਾ ਜਿਹੜੀਆਂ ਖੱਡਿਆਂ ਦੇ ਵਿੱਚ ਫਸਦੀਆਂ ਹੋਈਆਂ ਨਜ਼ਰ ਆ ਰਹੀਆਂ। ਹਮੇਸ਼ਾ ਜਿਹੜੀਆਂ ਇਸ ਰੋਡ ਦੇ ਉੱਪਰੋਂ ਮੰਤਰੀ ਵਗੈਰਾ ਜਾਂ ਹੋਰ ਜਿਹੜੇ ਵਿਧਾਇਕ ਵਗੈਰਾ ਰੋਡ ਅਹ, ਰਾਹ- ਰੋਜ਼ ਜਿਹੜੇ ਇਸ ਰੋਡ ਦੇ ਉੱਪਰ ਦੀ ਲੰਘਦੇ ਨਜ਼ਰ ਆਏ ਆ, ਪਰ ਇਸ ਰੋਡ ਦੇ ਵੱਲ ਧਿਆਨ ਨਹੀਂ ਦਿੱਤਾ ਜਾਂਦਾ। ਸੋ ਲਗਾਤਾਰ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ, ਰੋਡ ਨੂੰ ਲੈ ਕੇ ਜਿਹੜਾ ਕਾਫੀ ਜਿਹੜਾ ਅਹ ਰਾਜਨੀਤਿਕ ਦੀ ਕੀਤੀ ਜਾਂਦੀ ਆ ਕਿ ਰੋਡ ਨੰਬਰ ਇੱਕ ਤੇ ਬਣਾਵਾਂਗੀ, ਪਰ ਰੋਡ ਜਿਹੜੇ ਆ ਨੰਬਰ ਇੱਕ ਤੇ ਨਜ਼ਰ ਖੁਦ ਤੁਸੀਂ ਸਿੱਧੀਆਂ ਤਸਵੀਰਾਂ ਦੇ ਰਹੇ, ਜਿੱਥੇ ਇੱਕ ਬਜ਼ੁਰਗ ਜਿਹੜਾ ਹੈ ਖੱਡੇ ਦੇ ਵਿੱਚ ਫਿਰ ਫਸ ਗਿਆ, ਅੱਗੇ ਫਿਰ ਦੁਬਾਰਾ ਫਸ ਗਿਆ ਜੋ ਪਿੱਛੇ ਪਹਿਲਾਂ ਫਸਿਆ ਹੋਇਆ ਸੀਗਾ। ਕਿ ਕਿਸ ਤਰ੍ਹਾਂ ਨੌਜ ਅਹ ਨੌਜਵਾਨ ਜਿਹੜਾ ਵੱਖ-ਵੱਖ ਜਿਹੜੇ ਅਹ ਐਕਟਿਵਾ ਵਗੈਰਾ ਜਿਹੜੇ ਧੱਕੇ ਲਾ ਕੇ ਬਜ਼ੁਰਗਾਂ ਦਾ ਜਿਹੜਾ ਸਾਥ ਦਿੱਤਾ ਜਾਂਦਾ, ਜੋ ਲਗਾਤਾਰ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਿਹਾ, ਟੈਂਪੂ ਨੂੰ ਲੈ ਕੇ ਤਸਵੀਰਾਂ ਸਾਂਝੀਆਂ ਕਰ ਰਿਹਾ। ਇਹ ਟੈਂਪੂ ਹੀ ਜਿਹੜਾ ਫਸ ਗਿਆ ਖੱਡੇ ਦੇ ਵਿੱਚ। ਜਿਹੜਾ ਸਰਕਾਰਾਂ ਦੀਆਂ ਜਿਹੜੀਆਂ ਪਾਲਿਸੀਆਂ ਜਿਹੜੀਆਂ ਹਮੇਸ਼ਾ ਜਿਹੜੀਆਂ ਜੱਗ ਜ਼ਾਹਿਰ ਕਰਦੇ ਰਹਿੰਦੀਆਂ, ਹਮੇਸ਼ਾ ਸਰਕਾਰ ਨੂੰ ਜਗਾਉਂਦੇ ਰਹਿੰਦੇ ਆ ਕਿ ਕਿਸ ਤਰ੍ਹਾਂ ਜਿਹੜੇ ਆ ਲੋਕਾਂ ਨਾਲ ਖਿਲਵਾੜ ਕੀਤੇ ਜਾਂਦੇ ਆ, ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਆ। ਸੋ ਲਗਾਤਾਰ ਤਸਵੀਰਾਂ ਜਿਹੜੀਆਂ ਤੁਸੀਂ ਭੰਗੀ ਚੌਕ ਤੋਂ ਦੇਖਦੇ ਹੋ। ਖੱ-
ਭਾਈ, ਕਿਉਂ ਜਾਨ ਜੋਖਮ ਚ ਪਾ ਰਹੇ ਨਿਆਣਿਆਂ ਨੂੰ?
ਸੋ ਸਕੂਲ ਦੀ ਬੱਸ ਜਿਹੜੀ ਆ ਬੱਚਿਆਂ ਦੇ ਨਾਲ ਭਰੀ ਹੋਈ ਅਹ, ਸੋ ਸੋ ਜਿਹੜੇ ਪੁਲਿਸ ਵੱਲੋਂ ਜਿਹੜੇ ਬੈਰੀਅਰ ਵਗੈਰਾ ਲਗਾਏ ਹੋਏ ਸੀਗੇ, ਉਹ ਬੈਰੀਅਰ ਖੋਲਣ ਤੋਂ ਬਾਅਦ ਜਿਹੜਾ ਗੱਡੀਆਂ ਦਾ ਜਿਹੜਾ ਰਸ਼ ਆ ਜਿਹੜਾ ਸੋ ਵੱਧ ਗਿਆ। ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਆ ਭੰਗੀ ਚੌਕ ਤੋਂ, ਲਗਾਤਾਰ ਸਾਡੇ ਅ, YouTube channel ਨਾਲ ਜੁੜੇ ਰਹੋ। ਸੋ ਕਿਸ ਤਰ੍ਹਾਂ ਜਿਹੜਾ ਕਾਫਲਾ ਜਿਹੜਾ ਲੋਕਾਂ ਦਾ ਜਿਹੜਾ ਗੱਡੀਆਂ ਦੇ ਨਾਲ ਵੱਧ ਗਿਆ, ਕਾਫਲਾ ਜਿਹੜਾ ਵੱਡੇ ਪੱਧਰ ਤੇ ਜਿਹੜਾ ਖੁੱਲ ਗਿਆ। ਕਿ ਭੰਗੀ ਚੌਕ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਕਿ ਬੱਸ ਜਿਹੜੀ ਆ ਬਾਰ-ਬਾਰ ਪਲਟਣ ਤੋਂ ਬਚ ਗਈ, ਪਰ ਰੋਡ ਜਿਹੜਾ ਮੋਹਰਲਾ ਟਾਇਰ ਸੀਗਾ ਉਹ ਖੱਡੇ ਦੇ ਵਿੱਚ ਜਾ ਕੇ ਫਸ ਗਿਆ, ਪਰ ਬਾਰ-ਬਾਰ ਜਿਹੜੀ ਆ ਬੱਸ ਜਿਹੜੀ ਆ ਸਵਾਰੀਆਂ ਨਾਲ ਭਰੀ ਹੋਈ ਬੱਸ ਪਲਟਣ ਤੋਂ ਬਚੀ ਆ। ਸੋ ਲਗਾਤਾਰ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ, ਭੰਗੀ ਚੌਕ ਤੋਂ ਸਾਂਝੀਆਂ ਕਰ ਰਹੇ ਹਾਂ ਕਿ ਵੱਖ-ਵੱਖ ਜਿਹੜੀਆਂ ਗੱਡੀਆਂ ਦਾ ਜਿਹੜਾ ਕਾਫਲਾ ਜਿਹੜਾ ਬਹੁਤ ਵੱਡੇ ਪੱਧਰ ਤੇ ਵੱਧ ਗਿਆ, ਕਿ ਰੋਡ ਨੂੰ ਲੈ ਕੇ ਜਿਹੜਾ ਕਾਫੀ ਜਿਹੜਾ ਲੋਕਾਂ ਦੇ ਵਿੱਚ ਗੁੱਸਾ ਵੀ ਜ਼ਾਹਿਰ ਕੀਤਾ ਜਾ ਰਿਹਾ। ਲਗਾਤਾਰ ਸਾਡੀ ਇਹ ਵੀਡੀਓ ਨੂੰ ਦੇਖਦੇ ਰਹੋ।
ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਜਿਹੜਾ ਐਕਟਿਵਾ ਜਿਹੜੀ ਖੱਡੇ ਦੇ ਵਿੱਚ ਫਸਦੀ ਹੋਈ ਨਜ਼ਰ ਆਈ ਆ, ਕਿ ਪਰਿਵਾਰ ਦੇ ਨਾਲ ਜਾ ਰਿਹਾ ਸੀਗਾ ਇਨਸਾਨ, ਜੋ ਪਿੱਛੇ ਦੋ ਲੇਡੀਜ਼ ਜਿਹੜੀਆਂ ਐਕਟਿਵਾ ਨੂੰ ਧੱਕਾ ਲਾਉਂਦੀਆਂ ਹੋਈਆਂ ਨਜ਼ਰ ਆ ਰਹੀਆਂ। ਦੂਜੇ ਪਾਸੇ ਅਸੀਂ ਗੱਲ ਕਰੀਏ ਕਿ ਟਰੈਕਟਰ ਵਾਲਾ ਜਿਹੜਾ ਦੇਖਦਾ ਹੋਇਆ ਨਜ਼ਰ ਆ ਰਿਹਾ। ਸੋ ਲਗ- ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਿਹਾ ਕਿ ਇੱਕ ਨੌਜਵਾਨ ਜਿਹੜਾ ਐਕਟਿਵਾ ਵਗੈਰਾ ਫਸ ਗਈ ਹੈ। ਸੋ ਲਗਾਤਾਰ ਤਸਵੀਰਾਂ ਤੁਸੀਂ ਦੇਖਦੇ ਹੋ jan punjabi news ਹੈ, ਕਿਸ ਤਰ੍ਹਾਂ ਬੱਚਾ ਜਿਹੜਾ ਐਕਟਿਵਾ ਨੂੰ ਮੋਹਰਿਓਂ ਖਿੱਚਦਾ ਹੋਇਆ ਨਜ਼ਰ ਆ ਰਿਹਾ। ਲਗਾਤਾਰ ਬਣੇ ਰਹੋ।
ਸਵਾਰੀਆਂ ਨਾਲ ਭਰਿਆ ਹੋਇਆ ਟੈਂਪੂ ਜਿਹੜਾ ਫਿਰ ਖੱਡੇ ਦੇ ਵਿੱਚ ਫਸ ਗਿਆ। ਸੋ ਲਗਾਤਾਰ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ ਕਿ ਟੈਂਪੂ ਜਿਹੜਾ ਕਿਸ ਤਰ੍ਹਾਂ ਗੱਡੀ ਜਿਹੜੀ ਆ ਦੇਖੋ ਕਿੱਦਾਂ ਪਲਟਣ ਦੀ ਪੂਰੀ ਸੰਭਾਵਨਾ ਬਣੀ ਹੁੰਦੀ ਆ। ਦੇਖੋ ਕਿਸ ਤਰ੍ਹਾਂ ਗੱਡੀ ਪਲਟ ਗਈ ਵਾਰ-ਵਾਰ, ਸੋ ਬਚੀ ਆ। ਸੋ ਲਗਾਤਾਰ ਹਮੇਸ਼ਾ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਹੁਸ਼ਿਆਰਪੁਰ ਭੰਗੀ ਚੋਅ ਤੋਂ ਸਾਂਝੀਆਂ ਕਰ ਰਹੇ ਹਾਂ ਲਗਾਤਾਰ ਤਸਵੀਰਾਂ ਜਿਹੜੀਆਂ ਹੁਸ਼ਿਆਰਪੁਰ ਭੰਗੀ ਚੋਅ ਤੋਂ ਦੇਖ ਰਹੇ ਹੋ, ਜਿੱਥੇ ਆਮ ਆਦਮੀ ਪਾਰਟੀ ਦੇ ਵੱਡੇ ਵੱਡੇ ਦਾਅਵੇ ਕੀਤੇ ਸੀ ਕਿ ਰੋਡ ਨੰਬਰ ਇੱਕ ਦੇ ਬਣਾਵਾਂਗੇ, ਰੋਡ ਨੂੰ ਸਾਫ਼ ਸੁਥਰਾ ਰੱਖਾਂਗੇ, ਪਰ ਭੰਗੀ ਚੋਅ ਦਾ ਜਿਹੜਾ ਰੋਡ ਆ, ਜਿਹੜਾ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿ ਲੇਡੀਜ਼ ਜਿਹੜੀ ਆ ਕਿਸ ਤਰ੍ਹਾਂ ਟੈਂਪੂ ਨੂੰ ਧੱਕਾ ਲਾਉਣ ਦੀ ਕੋਸ਼ਿਸ਼ ਕਰ ਰਹੀ ਆ, ਪਰ ਜਿਹੜੇ ਟੈਂਪੂ ਦੇ ਜਿਹੜੇ ਟਾਇਰ ਫਸੇ ਹੋਏ ਨਜ਼ਰ ਆ ਰਹੇ ਆ। ਸੋ ਭੰਗੀ ਚੋਅ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿ ਗੱਡੀਆਂ ਦਾ ਜਿਹੜਾ ਕਾਫਲਾ ਜਿਹੜਾ ਕਾਫੀ ਵੱਧ ਚੁੱਕਿਆ ਹੈ। ਲਗਾਤਾਰ ਜਿਹੜਾ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਭੰਗੀ ਚੋਅ ਨੂੰ ਲੈ ਕੇ, ਜਿਹੜਾ ਹਮੇਸ਼ਾ ਜਿਹੜੇ ਇੱਥੇ ਵੱਖ-ਵੱਖ ਪ੍ਰੋਗਰਾਮ ਕੀਤੇ ਜਾਂਦੇ ਆ, ਤਿਉਹਾਰ ਵਗੈਰਾ ਮਨਾਏ ਜਾਂਦੇ ਆ, ਦੁਸਹਿਰਾ ਵਗੈਰਾ ਮਨਾਇਆ ਜਾਂਦਾ, ਪਰ ਇਸ ਰੋਡ ਦੇ ਉੱਪਰ ਦੀ ਜਿਹੜਾ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਆ ਕਿ ਬਾਰਿਸ਼ ਦਾ ਜਿਹੜਾ ਮਾਹੌਲ ਵੀ ਬਣ ਚੁੱਕਿਆ। ਸੋ ਵੱਖ-ਵੱਖ ਟਾਈਮਾਂ ਦੇ ਵਿੱਚ ਜਿਹੜਾ ਪਾਣੀ ਛੱਡ ਕੇ ਭੰਗੀ ਚੋਅ ਦੇ ਵਿੱਚ ਪੈਂਦਾ। ਸੋ ਲਗਾਤਾਰ ਤਸਵੀਰਾਂ ਜਿਹੜੀਆਂ ਭੰਗੀ ਚੋਅ ਤੋਂ ਦੇਖ ਰਹੇ ਹੋ। ਸੋ ਲਗਾਤਾਰ ਸਾਡੀਆਂ ਤਸਵੀਰਾਂ ਤੁਸੀਂ ਭੰਗੀ ਚੋਅ ਤੋਂ ਦੇਖ ਰਹੇ ਹੋ, ਲਗਾਤਾਰ ਸਾਡੇ ਪੇਜ ਦੇ ਨਾਲ ਜੁੜੇ ਰਹੋ। ਅੱਜ ਭੰਗੀ ਚੋਅ ਨੂੰ ਲੈ ਕੇ ਬਾਰ-ਬਾਰ ਦਰਸ਼ਕਾਂ ਵੱਲੋਂ ਫੋਨ ਆ ਰਹੇ ਸੀ ਕਿ ਭੰਗੀ ਚੋਅ ਦੀਆਂ ਜਿਹੜੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਜਾਣ। ਅੱਜ ਭੰਗੀ ਚੋਅ ਦਾ ਜਿਹੜਾ ਪੋਲ ਜਿਹੜੀ ਹੈ ਸਰਕਾਰ ਦੀ ਉਹਦੀ ਖੁੱਲ੍ਹਦੀ ਨਜ਼ਰ ਆ ਰਹੀ ਹੈ। ਰੋਡ ਨੂੰ ਲੈ ਕੇ ਜਿਹੜਾ ਵੱਡੇ ਵੱਡੇ ਜਿਹੜੇ ਦਾਅਵੇ ਕੀਤੇ ਜਾਂ- ਜਾਂਦੇ ਸੀ ਕਿ ਰੋਡ ਨੰਬਰ ਇੱਕ ਦੇ ਬਣਾਵਾਂਗੇ, ਕਿ ਰੋਡ ਜਿਹੜਾ ਹੈ ਇਸ ਵਕਤ ਸਰਕਾਰ ਦੀ ਜਿਹੜੀ ਆ ਆਮ ਆਦਮੀ ਪਾਰਟੀ ਦੀ ਪੋਲ ਜਿਹੜੀ ਹੈ jan punjabi news ਨੇ ਖੋਲ ਦਿੱਤੀ ਆ। ਲਗਾਤਾਰ ਭੰਗੀ ਚੋਅ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਅਹ, ਰੋਡ ਜਿਹੜਾ ਹੈ ਬਿਲਕੁਲ ਟੁੱਟਾ ਹੋਇਆ ਨਜ਼ਰ ਆਇਆ। ਲਗਾਤਾਰ ਤਸਵੀਰਾਂ ਹਮੇਸ਼ਾ ਸਾਂਝੀਆਂ ਕਰਦੇ ਰਹਿੰਦੇ ਆ। ਰੋਡ ਦੇ ਉੱਪਰ ਦੀ ਜਿਹੜੇ ਮੋਟਰਸਾਈਕਲ ਵਗੈਰਾ, ਐਕਟਿਵਾ ਵਗੈਰਾ ਜਾਂ ਗੱਡੀਆਂ ਵਗੈਰਾ ਜਿਹੜੀਆਂ ਲੰਘਦੀਆਂ ਕਿ ਉਹ ਟੋਏ ਦੇ ਵਿੱਚ ਫਸ ਕੇ ਜਿਹੜਾ ਪੂਰਾ ਡਿੱਗ ਡਿੱਗਣ ਦੀ ਜਿਹੜੀ ਪੂਰੀ ਸੰਭਾਵਨਾ ਹੁੰਦੀ ਹੈ। ਕਾਫੀ ਜਿਹੜੇ ਇੱਥੇ ਨੌਜਵਾਨ ਡਿੱਗਦੇ ਹੋਏ ਵੀ ਨਜ਼ਰ ਆਏ ਆ, ਲੇਡੀਜ਼ ਵਗੈਰਾ ਵੀ ਰੁੜਦੇ ਹੋਏ ਨਜ਼ਰ ਆਏ ਆ। ਹਮੇਸ਼ਾ ਜਿਹੜਾ ਜਾਨ ਦਾ ਜਿਹੜਾ ਖਤਰਾ ਹਮੇਸ਼ਾ ਲੋਕਾਂ ਨੂੰ ਬਣਿਆ ਹੋਇਆ। ਸੋ ਲਗਾਤਾਰ ਤਸਵੀਰਾਂ ਦੇਖੋ ਕਿ ਇਸ ਤਰ੍ਹਾਂ ਜਿਹੜੀ ਐਕਟਿਵਾ ਜਿਹੜੀ ਆ ਖੱਡੇ ਦੇ ਵਿੱਚ ਫਸ ਗਈ ਹੈ, ਜਿੱਥੇ ਆਮ ਆਦਮੀ ਪਾਰਟੀ ਸਰਕਾਰ ਨੇ ਕਿਹਾ ਸੀ ਕਿ ਰੋਡ ਜਿਹੜੇ ਆ ਕਿਸੇ ਵੀ ਨੰਬਰ ਇੱਕ ਤੇ ਬਣਾਏ ਜਾਣਗੇ, ਟੁੱਟੇ ਰੋਡ ਜਿਹੜੇ ਮੁਕੰਮਲ ਕਰਵਾਏ ਜਾਣਗੇ, ਪਰ ਰੋਡ ਜਿਹੜਾ ਆ ਟੁੱਟਾ ਹੋਇਆ ਹੈ ਨਜ਼ਰ ਨਹੀਂ ਲੋਕਾਂ ਨੂੰ ਆ ਰਿਹਾ, ਪਰ ਉਸ ਦੇ ਉੱਪਰ ਹੀ ਪਾਣੀ ਜਿਹੜਾ ਲੰਘਦਾ ਹੋਇਆ ਸੀਗਾ, ਪਰ ਰੋਡ ਜਿਹੜਾ ਖੱਡੇ ਕਾਫੀ ਵੱਡੇ ਵੱਡੇ ਬਣ ਚੁੱਕੇ ਆ। ਸੋ ਲਗਾਤਾਰ ਤਸਵੀਰਾਂ ਜਿਹੜੀਆਂ ਭੰਗੀ ਚੋਅ ਦੀਆਂ ਸਾਂਝੀਆਂ ਕਰ ਰਹੇ ਹਾਂ ਕਿ ਬਾਰ-ਬਾਰ ਦਰਸ਼ਕਾਂ ਵੱਲੋਂ ਕਿਹਾ ਜਾਂਦਾ ਸੀ ਕਿ jan punjabi news ਦੇ ਨਾਲ ਲਗਾਤਾਰ ਹਮੇਸ਼ਾ ਜਿੰਨੇ ਵੀ ਸਰੋਤੇ ਬਣੇ ਹੋਏ, ਉਹਨਾਂ ਨੇ ਹਮੇਸ਼ਾ ਕਿਹਾ ਸੀ ਕਿ ਭੰਗੀ ਚੋਅ ਨੂੰ ਲੈ ਕੇ ਜਿਹੜਾ ਹਮੇਸ਼ਾ ਤੁਸੀਂ ਤਸਵੀਰਾਂ ਜਿਹੜੀਆਂ ਸਾਂਝੀਆਂ ਕਰਦੇ ਰਹੋ, ਸਰਕਾਰ ਤੱਕ ਜਿਹੜੀਆਂ ਅਹ ਵੱਖ-ਵੱਖ ਜਿਹੜੇ ਮੁੱਦੇ ਆ ਪਹੁੰਚਾਉਂਦੇ ਰਹੋ, ਪਰ ਅਸੀਂ ਹਮੇਸ਼ਾ ਜਿਹੜੀਆਂ jan punjabi news ਦੇ ਮਾਧਿਅਮ ਰਾਹੀਂ ਸਰਕਾਰ ਨੇ ਜਿਹੜੀਆਂ ਅੱਖਾਂ ਖੋਲਦੇ ਹੋਏ ਨਜ਼ਰ ਆਏ ਆ, ਪਰ ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਅੱਖਾਂ ਜਿਹੜੀਆਂ ਹਮੇਸ਼ਾ ਜਿਹੜੀਆਂ ਇਸ ਰੋਡ ਨੂੰ ਬੰਦ ਨਜ਼ਰ ਆ ਰਹੀਆਂ। ਸੋ ਲਗਾਤਾਰ ਜਿਹੜਾ ਟੈਂਪੂ ਜਿਹੜਾ ਭਰਿਆ ਹੋਇਆ ਸਵਾਰੀਆਂ ਦੇ ਨਾਲ ਜਿਹੜਾ ਦੇਖੋ ਕਿਸ ਤਰ੍ਹਾਂ ਪਲਟਣ ਦਾ ਜਿਹੜਾ ਪੂਰਾ ਸੰਭਾਵਨਾ ਸੋ ਬਣੀ ਹੋਈ ਆ। ਲਗਾਤਾਰ ਤਸਵੀਰਾਂ ਜਿਹੜੀਆਂ ਭੰਗੀ ਚੌਕ ਦੀਆਂ ਦਿਖਾ ਰਹੇ ਆ ਜਿੱਥੇ
ਦੇਖੋ ਜੀ, ਸਰਕਾਰ ਦੇ ਹੁਣ ਕੀ ਦਸੀਏ, ਸਰਕਾਰ ਦੀ ਨਾਕਾਮੀ ਬਹੁਤ ਆ। ਬਰਸਾਤ ਦਾ ਮੌਸਮ ਆ ਤੇ ਰੋਡਾਂ ਦਾ ਬਹੁਤ ਬੁਰਾ ਹਾਲ ਆ।
ਇੰਨਾ ਬੁਰਾ ਹਾਲ ਆ ਕਿ ਉਹਦਾ ਹਾਈਵੇ ਕਹਿੰਦੇ ਕੱਢੋ, ਫਲਾਨਾ ਕੱਢੋ, ਪੁਰਾਣੀਆਂ ਸੜਕਾਂ ਸਾਡੇ ਕੋਲ ਰਿਪੇਅਰ ਨਹੀਂ ਹੋ ਰਹੀਆਂ। ਸਰਕਾਰ ਦੀ ਤਾਂ ਇਹੀ ਆ ਵੀ ਜਿੰਨੀ ਵੀ ਜਲਦ ਉਹ ਆਪਾਂ ਕਹਿੰਦੇ ਜਲਦੀ ਤੋਂ ਜਲਦੀ ਸਰਕਾਰ ਰੋਡਾਂ ਦਾ ਖਿਆਲ ਕਰੇ।
ਤੇ ਜਿਸ ਤਰ੍ਹਾਂ ਸਰ ਪਹਿਲਾਂ ਜਿਹੜੀਆਂ ਸਰਕਾਰਾਂ ਸੀਗੀਆਂ ਰੋਡ ਨੰਬਰ ਇੱਕ ਦੇ ਸੀਗੇ, ਤੇ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਜਿਹੜੇ ਰੋਡ ਟੁੱਟੇ ਹੋਏ ਆ, ਤੇ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਦੇਖੋ ਜੀ, ਆਮ ਆਦਮੀ ਪਾਰਟੀ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਆ ਵੀ ਰੋਡ ਜਿਹੜਾ ਸਾਡਾ ਵਾ, ਉਹ ਰੋਡ ਦੇ ਉੱਪਰ ਖਾਸ ਕਰਕੇ ਧਿਆਨ ਦਿਓ। ਪਬਲਿਕ ਦਾ ਬਹੁਤ ਜਾਣੀ ਖਿਆਲ ਰੱਖਣਾ ਚਾਹੀਦਾ, ਕਿਉਂਕਿ ਐਕਸੀਡੈਂਟ ਹੋਣ ਦਾ ਖਤਰਾ ਬਹੁਤ ਜ਼ਿਆਦਾ ਆ।
ਸੋ ਅੰਕਲ ਨਾਲ ਨਾਲ ਆਪਾਂ ਗੱਲਬਾਤ ਕੀਤੀ ਹੈ ਕਿ ਰੋਡ ਨੂੰ ਲੈ ਕੇ ਜਿਹੜਾ ਸਰਕਾਰ ਨੂੰ ਬਾਰ-ਬਾਰ ਜਿਹੜੀ ਹੈ ਅਪੀਲ ਕੀਤੀ ਹੈ। ਹੋਰ ਵੀ ਆਪਾਂ ਦਰਸ਼ਕਾਂ ਦੇ ਨਾਲ ਗੱਲਬਾਤ ਕਰਾਂਗੇ। ਜਿਸ ਤਰ੍ਹਾਂ ਅ, ਰੋਡ ਜਿਹੜੇ ਆ ਲਗਾਤਾਰ ਟੁੱਟਦੇ ਹੋਏ ਨਜ਼ਰ ਆਏ ਆ, ਲਗਾਤਾਰ ਤਸਵੀਰਾਂ ਜਿਹੜੀਆਂ ਭੰਗੀ ਚੌਕ ਤੋਂ ਸਾਂਝੀਆਂ ਕਰ ਰਹੇ ਕਿ ਨੌਜਵਾਨ ਵਗੈਰਾ ਜਾਂ ਐਕਟਿਵਾ ਵਗੈਰਾ, ਜਿਸ ਤਰ੍ਹਾਂ ਅਸੀਂ ਪਹਿਲਾਂ ਤਸਵੀਰਾਂ ਸਾਂਝੀਆਂ ਕੀਤੀਆਂ ਕਿ ਅ, ਇੱਕ ਜੈਂਟਸ ਤੇ ਦੋ ਪਿੱਛੇ ਲੇਡੀਜ਼ ਤੇ ਬੈਠੇ ਹੋਏ ਸੀਗੇ ਤੇ ਉਹ ਖੱਡੇ ਦੇ ਵਿੱਚ ਫਸ ਕੇ ਜਿਹੜੇ ਡਿੱਗਦੇ ਹੋਏ ਨਜ਼ਰ ਆਏ ਆ। ਤਸਵੀਰਾਂ ਤੁਸੀਂ jan punjabi news ਨਾਲ ਲਗਾਤਾਰ ਦੇਖ ਰਹੇ ਹੋ ਕਿ ਆਮ ਆਦਮੀ ਪਾਰਟੀ ਦੇ ਲੋਕਾਂ ਨੂੰ ਨਿਸ਼ਾਨੇ ਫੇਕਣੇ ਫਿਰ ਸ਼ੁਰੂ ਕਰ ਦਿੱਤੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ ਸੱਤਾ ਦੇ ਵਿੱਚ ਨਜ਼ਰ ਨਹੀਂ ਆਵੇਗੀ, ਕਿ ਲੋਕਾਂ ਦਾ ਕਹਿਣਾ ਫਿਰ ਜਿਹੜਾ ਸਾਂਝਾ ਕਰ ਰਿਹਾ ਕਿ ਲਗਾਤਾਰ ਜਿਹੜੇ ਆ ਸਾਂਝੀਆਂ ਕਰ ਰਿਹਾ ਕਿ ਤਸਵੀਰਾਂ ਜਿਹੜੀਆਂ। ਮੈਡਮ ਜੀ, ਮੈਡਮ ਜੀ, ਆਮ ਆਦਮੀ ਪਾਰਟੀ ਦੇ ਨਾਲ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਆ। ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ, ਉਹਨਾਂ ਨੂੰ ਪਤਾ ਲੱਗ ਗਿਆ ਕਿ ਰੋਡ ਨੂੰ ਲੈ ਕੇ ਜਿਹੜਾ ਇਹਨਾਂ ਨੇ ਪੁੱਠੇ ਸਿੱਧੇ ਸਵਾਲ ਕਰਨੇ ਆ, ਪਰ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਲੇਡੀਜ਼ ਵਿੰਗ ਦੇ ਜਿਹੜੇ ਇੱਥੇ ਦੇ ਕ- ਮੈਡਮ ਕਰਮਜੀਤ ਆ, ਉਹਨਾਂ ਨੇ ਆਪਣੀ ਗੱਡੀ ਜਿਹੜੀ ਆ ਨਹੀਂ ਰੋਕੀ, ਉਹ ਨੱਠਦੇ ਹੋਏ ਨਜ਼ਰ ਇਸ ਰੋਡ ਦੇ ਉੱਪਰ ਦੀ ਆਏ, ਉਹਨਾਂ ਨੂੰ ਰੋਕਣ ਦੀ ਆਪਾਂ ਕੋਸ਼ਿਸ਼ ਕੀਤੀ ਆ। ਸੋ ਲਗਾਤਾਰ ਤਸਵੀਰਾਂ ਜਿਹੜੀਆਂ ਆਮ ਆਦਮੀ ਪਾਰਟੀ ਦੀਆਂ ਸਾਂਝੀਆਂ ਕਰਦੇ ਆਏ ਆ ਕਿ ਲਗਾਤਾਰ ਜਿਹੜਾ ਇਹ ਰੋਡ ਜਿਹੜਾ ਇਹ ਟੁੱਟਾ ਹੋਇਆ ਨਜ਼ਰ ਆ ਰਿਹਾ। ਸੋ ਆਮ ਆਦਮੀ ਪਾਰਟੀ ਨੂੰ ਵੀ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦੇ ਉਹ ਜਿਹੜੇ ਕੀਤੇ ਜਾ ਰਹੇ ਗੁੱਸੇ ਨੂੰ ਮੁੱਖ ਰੱਖਦੇ ਹੋਏ ਰੋਡ ਨੰਬਰ ਇੱਕ ਤੇ ਬਣਾਉਣੇ ਚਾਹੀਦੇ ਆ, ਕਿ ਬਲਕਿ ਇਹ ਨਹੀਂ ਕਿ ਟੋਲ ਪਲਾਜ਼ੇ ਜਿਹੜੇ ਆ ਚੱਕ ਦਿੱਤੇ ਗਏ ਆ, ਪਰ ਜਿਹੜੀਆਂ ਸੜਕਾਂ ਵੀ ਜਿਹੜੇ ਮੁਕੰਮਲ ਨਹੀਂ ਕਰਵਾਈਆਂ ਜਾ ਰਹੀਆਂ। ਸੋ ਲਗਾਤਾਰ ਆਪਾਂ ਹੋਰ ਵੀ ਦਰਸ਼ਕਾਂ ਦੇ ਨਾਲ ਗੱਲਬਾਤ ਕਰਾਂਗੇ। ਅਹ ਭਾਈ ਰੁਕਿਓ। ਸੋ ਲਗਾਤਾਰ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਕਿ ਨੌਜਵਾਨ ਜਿਹੜੇ ਆ ਬਾਰ-ਬਾਰ। ਸਰ, ਰੋਡ ਕਿਸ ਤਰ੍ਹਾਂ ਦੇ ਨਜ਼ਰ ਆ ਰਿਹਾ ਜੀ?
ਉਹ ਭਾਈ ਸਾਹਿਬ, ਬੁਰਾ ਹਾਲ ਹੈ, ਰਹਿਣੇ ਦੋ ਬਸ।
ਸੋ ਹਰਿਆਣੇ ਤੋਂ ਜੋ ਲੋਕ ਆ ਰਹੇ ਸੀ ਕਿ ਰੋਡ ਜਿਹੜੇ ਬੜੇ ਅਹ, ਟੁੱਟੇ ਹੋਏ ਨਜ਼ਰ ਆਇਆ, ਕਿ ਸਰਕਾਰ ਦੇ ਜਿਹੜੀ ਇੱਕ ਵਾਰ ਫਿਰ ਜਿਹੜੀ ਅਸੀਂ ਪੋਲ ਖੋਲ ਦਿੱਤੀ ਆ। ਲਗਾਤਾਰ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ ਕਿ ਹੋਰ ਵੀ ਆਪਾਂ ਗੱਡੀ ਵਾਲਿਆਂ ਨਾਲ ਗੱਲਬਾਤ ਕਰਾਂਗੇ ਕਿ ਲਗਾਤਾਰ ਤਸਵੀਰਾਂ ਜਿਹੜੀਆਂ ਸਾਂਝੀਆਂ ਕਰਦੇ ਆ ਕਿ ਰੋਡ ਨੂੰ ਲੈ ਕੇ ਜਿਹੜਾ ਵੱਡੇ ਵੱਡੇ ਜਿਹੜੇ ਸਰਕਾਰਾਂ ਵੱਲੋਂ ਦਾਅਵੇ ਕੀਤੇ ਜਾਂਦੇ ਸੀ, ਪਰ ਅੱਜ ਜਿਹੜੇ ਦਾਅਵੇ ਤੇ ਖੋਖਲੇ ਨਜ਼ਰ ਆਏ ਆ। ਸੋ ਲਗਾਤਾਰ ਤਸਵੀਰਾਂ ਜਿਹੜੀਆਂ ਇਸ ਰੋਡ ਨੂੰ ਲੈ ਕੇ ਅੱਜ live ਤਸਵੀਰਾਂ ਸਾਂਝੀਆਂ ਕਰ ਰਿਹਾ ਕਿ ਲਗਾਤਾਰ ਜਿਹੜਾ ਭੰਗੀ ਚੌਕ ਦਾ ਜਿਹੜਾ ਰੋਡ ਟੁੱਟਾ ਹੋਇਆ ਨਜ਼ਰ ਆ ਰਿਹਾ। ਸੋ ਲਗਾਤਾਰ ਅਸੀਂ ਹੋਰ ਵੀ ਗੱਲਬਾਤ ਕਰਾਂਗੇ ਦਰਸ਼ਕਾਂ ਦੇ ਨਾਲ ਲਗਾਤਾਰ। ਸੋ ਭਾਈ ਇੱਕ ਮਿੰਟ, ਰੋਡ ਨੂੰ ਲੈ ਕੇ ਕੀ ਕਹੋਗੇ ਭਾਈ?
ਭਾਜੀ, ਹੁਣ ਨਾ ਕਹਿਣ ਦੇ ਹਾਲਾਤ ਹੀ ਆ।
ਕਿ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਦੁਬਾਰਾ ਆਮ ਆਦਮੀ ਪਾਰਟੀ ਨੂੰ ਮੌਕਾ ਦੇਵੋਗੇ?
ਭਾਜੀ, ਜਿਹੜਾ ਸਮਾਂ
ਉਹ ਲਗਾਤਾਰ ਜਿਹੜੇ ਕਹਿੰਦੇ ਆਮ ਆਦਮੀ ਪਾਰਟੀ ਨੂੰ ਮੌਕਾ ਨਹੀਂ ਦੇਵਾਂਗੇ, ਕਿ ਆਮ ਆਦਮੀ ਪਾਰਟੀ ਦੀ ਕੁਰਸੀ ਜਿਹੜੀ ਆ ਭਗਵੰਤ ਮਾਨ ਦੀ ਕੁਰਸੀ ਕੁਰਸੀ ਜਿਹੜੀ ਖਿਸਕਦੀ ਹੋਈ ਹੁਸ਼ਿਆਰਪੁਰ ਤੋਂ ਨਜ਼ਰ ਆਵੇਗੀ। ਲਗਾਤਾਰ ਤਸਵੀਰਾਂ ਜਿਹੜੀਆਂ ਹੋਰ ਵੀ ਆਪਾਂ ਦਰਸ਼ਕਾਂ ਦੇ ਨਾਲ ਗੱਲਬਾਤ ਕਰਾਂਗੇ। ਲਗਾਤਾਰ ਤਸਵੀਰਾਂ ਜਿਹੜੀਆਂ ਸਾਂਝੀਆਂ ਕਰਦੇ ਆ ਰਹੇ ਆ ਕਿ ਲਗਾਤਾਰ ਜਿਹੜਾ ਆਮ ਆਦਮੀ ਪਾਰਟੀ ਦਾ ਜਿਹੜਾ ਚਿਹਰਾ ਜਿਹੜਾ ਜਨ- jan punjabi news ਨਾਲ ਖੋਲਦੇ ਹੋਏ ਨਜ਼ਰ ਆਏ ਆ। ਸੋ ਅੰਕਲ ਜੀ, ਜਿਸ ਤਰ੍ਹਾਂ ਅੱਜ ਰੋਡ ਟੁੱਟਾ ਹੋਇਆ, ਕੀ ਕਹਿਣਾ ਚਾਹੋਗੇ?
ਹਾਂਜੀ, ਕੀ ਕੀ?
ਅਹ ਜਿਸ ਤਰ੍ਹਾਂ ਸਰ ਰੋਡ ਟੁੱਟਾ ਹੋਇਆ ਹੈ, ਕਿ ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ?
ਬਹੁਤ ਬੁਰੀ ਹਾਲਾਤ ਹੈ ਜੀ, ਇਹ ਐਕਚੁਅਲੀ ਰਿਪੇਅਰ ਹੋਣਾ ਚਾਹੀਦਾ ਹੈ। ਇਹ ਬੰਨ ਤਾਂ ਪੂਰਾ ਰੁੜ ਚੁੱਕਾ, ਤੁਸੀਂ ਦੇਖੋ, ਇਹ ਖਤਰਨਾਕ ਆ ਕਾਫੀ। ਪਾਣੀ ਤਾਂ ਆ ਰਿਹਾ ਹੈ ਹੁਣ, ਪਰ ਆਵਾਜਾਈ ਰੋਕੀ ਨਹੀਂ ਜਾ ਸਕਦੀ ਜਿਸ ਹਿਸਾਬ ਨਾਲ ਪਬਲਿਕ ਆ।
ਤੇ ਸਰ, ਆਮ ਆਦਮੀ ਪਾਰਟੀ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੋਗੇ?
ਬਸ ਇਹੀ ਕਹਿਣਾ ਚਾਹਾਂਗਾ ਜੀ, ਆਮ ਆਦਮੀ ਪਾਰਟੀ ਨੂੰ ਥੋੜਾ ਰਿਪੇਅਰ ਵਰਕ ਵੱਲ ਵੀ ਧਿਆਨ ਦਿੱਤਾ ਜਾਵੇ। ਬਾਕੀ ਤਾਂ ਬੜੇ ਬੜੇ ਵਾਅਦੇ ਤਾਂ ਹੈਗੇ ਹੀ ਆ ਸਾਰਿਆਂ ਦੇ।
ਸੋ ਲੋਕਾਂ ਵੱਲੋਂ ਜਿਹੜਾ ਵਾਰ-ਵਾਰ ਜਿਹੜਾ ਅਪੀਲ ਕੀਤੀ ਜਾਂਦੀ ਹੈ ਕਿ ਰੋਡ ਨੂੰ ਜਿਹੜਾ ਬਿਲਕੁਲ ਧਿਆਨ ਦਿੱਤਾ ਜਾਵੇ। ਆਮ ਆਦਮੀ ਪਾਰਟੀ ਦਾ ਅੱਜ ਫਿਰ ਜਿਹੜਾ ਚਿਹਰਾ ਨੰਗਾ ਕਰਦੇ ਹੋਏ ਨਜ਼ਰ ਆਇਆ। jan punjabi news ਨਾਲ ਲਗਾਤਾਰ ਜੁੜੇ ਰਹੋ ਕਿ ਰੋਡ ਨੂੰ ਲੈ ਕੇ ਜਿਹੜਾ ਅੱਜ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ।